ਜਿਸ ਨੇ ਲੈਲਾ ਮਜਨੂ ਦਾ ਕਿੱਸਾ ਲਿਖਿਆ ਸੀ ਤੇ ਭਾਈ ਆਨੰਦ ਲਾਲ ਕੋਲ ਆ ਗਏ ਤੇ ਭਾਈ ਸਾਹਿਬ ਨੂੰ ਕਹਿ ਲਗਾ اے ਮੈਂ ਕਿਤਾਬ ਲਿਖੀ ਹੈ ਪਰ ਮੇਰੇ 10 ਸਾਲ ਲੱਗੇ ਨੇ ਨਜ਼ਮ ਦੇ ਚ ਲਿਖੀ ਹੈ ਸ਼ਾਇਰਾਨਾ ਅੰਦਾਜ਼ ਦੇ ਚ ਲਿਖੀ ਹੈ ਕੌਣ ਸੀ ਮਜਨੂ ਕੌਣ ਸੀ ਲੈਲਾ ਸਿਰਫ ਤੁਹਾਨੂੰ ਇੱਕ ਇੱਕ ਨਜ਼ਮ ਸੁਣਾਣੀ ਹੈ ਭਾਈ ਨੰਦ ਲਾਲ ਨੂੰ ਕਿਉਂ ਸੁਣਾਣ ਵਾਸਤੇ ਆ ਗਿਆ ਕਿਉਂਕਿ ਨੰਦ ਲਾਲ ਸ਼ਾਇਰ ਨੇ ਆਪ ਦੀ ਗੈਤਲੀ ਅਰਸ ਕਰਾਂ ਇੱਕ ਸ਼ਾਇਰ ਦੀ ਸ਼ਾਇਰੀ ਕਿੰਨੀ ਮਹਾਨ ਹੋਵੇ ਲੋਕੀ ਸਾਰੇ ਸਿਰ ਹਲਾ ਰਹੇ ਨੇ ਤੇ ਰਸ ਆ ਰਿਹਾ ਪਰ ਰੂਹਾਨੀ ਖੁਸ਼ੀ ਸ਼ਾਇਰ ਨੂੰ ਉਦੋਂ ਮਿਲਦੀ ਹੈ ਜਦ ਉਸ ਦੀ ਨਜ਼ਮ ਤੇ ਕੋਈ ਸ਼ਾਇਰ ਸਿਰ ਹਿਲਾਣ ਲੱਗ ਕੋਈ ਕਵੀ ਦਾਦ ਦੇਵੇ ਸੰਗੀਤਕਾਰ ਨੇ ਸੰਗੀਤ ਦੀ ਧੁਨ ਛੇੜੀਏ ਬੜਾ ਰਸ ਆ ਰਿਹਾ ਹੈ ਲੋਕਾਂ ਦੇ ਸਿਰ ਹਿਲ ਰਹੇ ਨੇ ਪਰ ਰੂਹਾਨੀ ਖੁਸ਼ੀ ਸੰਗੀਤਕਾਰ ਨੂੰ ਉਦੋਂ ਮਿਲਦੀ ਹੈ ਜਦ ਚੋਟੀ ਦਾ ਕੋਈ ਸੰਗੀਤਕਾਰ ਉਹਦੀ ਧੁਨ ਨੂੰ ਦਾਦ ਦੇਵੇ ਉਹਦੀ ਬੰਦਿਸ਼ ਨੂੰ ਦਾਦ ਦੇਵੇ ਕੀ ਕਿ ਬਾਕੀਆਂ ਨੂੰ ਤੇ ਸਵਾਦ ਆ ਰਿਹਾ ਹੈ ਪਰ ਇੱਕ ਜਾਣਕਾਰ ਜੋ ਸਮਝਣ ਵਾਲਾ ਹੈ ਉਹ ਦਾਦ ਦਿੰਦਾ ਸੱਚੀ ਖੁਸ਼ੀ ਮਿਲਦੀ ਹੈ ਫਿਰ ਸ਼ਾਇਰ ਨੂੰ ਇਹ ਨੰਦ ਲਾਲ ਕੋਲੇ ਸਵਾਸਤੇ ਆਇਆ ਹੈ ਨੰਦ ਲਾਲ ਕੀ ਕਹਿੰਦਾ ਹੈ ਦਾਦ ਦਿੰਦਾ ਹੈ ਕਿ ਨਹੀਂ ਇਹ ਮੇਰੀ ਲਿਖਤ ਨੂੰ ਵਡਿਆਈ ਦਿੰਦਾ ਹੈ ਕਿ ਨਹੀਂ ਦਾਦ ਦਿੰਦਾ ਹੈ ਕਿ ਨਹੀਂ ਚੰਗਾ ਆਖਦਾ ਹੈ ਕਿ ਨਹੀਂ ਮਜਨੂ ਦੇ ਸੰਬੰਧ ਵਿੱਚ ਉਹਨੇ ਇੱਕ ਨਜ਼ਮ ਭਾਈ ਸਾਹਿਬ ਨੂੰ ਸੁਣਾਈ ਭਾਈ ਸਾਹਿਬ ਬਿਸਮਾਦ ਹੋ ਗਏ ਅਗੰਮੀ ਦੁਨੀਆ ਚ ਖੋ ਗਏ ਇੱਕ ਨਜ਼ਮ ਸੁਣ ਕੇ ਔਰ ਨੇਤਰ ਸੱਜਲ ਹੋ ਗਏ ਸ਼ਾਇਰ ਵੀ ਬੜਾ ਹੈਰਾਨ ਹੈ ਹੁਣ ਸ਼ਾਇਰ ਕਹਿਣ ਲੱਗਾ ਮਜਨੂ ਦੇ ਸੰਬੰਧ ਵਿੱਚ ਮੈਂ ਤੁਹਾਨੂੰ ਇੱਕ ਨਜ਼ਮ ਸੁਣਾ ਦਿੱਤੀ ਹੁਣ ਮੈਂ ਸਿਰਫ ਇੱਕੋ ਹੀ ਨਜ਼ਮ ਲੈਨਾ ਦੇ ਸੰਬੰਧ ਵਿੱਚ ਤੁਹਾਨੂੰ ਸੁਣਾਣੀ ਕਦਨ ਚਾਵਲ ਦਾ ਇੱਕ ਦਾਣਾ ਦੇਖ ਕੇ ਹੀ ਪਤਾ ਚੱਲ ਜਾਂਦਾ ਹੈ ਦੇਖੀ ਚਾਵਲ ਗੱਲੇ ਨੇ ਕਿ ਨਹੀਂ ਪੱਕੇ ਨੇ ਕਿ ਨਹੀਂ ਸਾਰੇ ਥੋੜੀ ਦੇਖੀ ਦੇਣ ਇੱਕੋ ਹੀ ਦਾਣਾ ਸਿਆਣਾ ਸ਼ਾਇਰ ਸੀ ਉਹਨੇ ਵੀ ਪਹਿਲੇ ਹੀ ਕਹਿ ਦਿੱਤਾ ਤੁਹਾਡਾ ਵਕਤ ਨਹੀਂ ਜ਼ਾਇਆ ਕਰਨਾ ਭਾਈ ਸਾਹਿਬ ਇੱਕ ਇੱਕ ਨਜ਼ਮ ਸੁਣਾ ਲੈ ਇੱਕ ਨਜ਼ਮ ਸੁਨੇ ਮਜਨੂ ਦੇ ਸੰਬੰਧ ਵਿੱਚ ਸੁਣਾਈ ਭਾਈ ਸਾਹਿਬ ਸਮਾਦੀ ਨਹੀਂ ਹੋ ਗਏ ਅਸ਼ਕਬਾਰ ਹੋ ਗਏ ਟੋਂਗ ਤੇ ਖੜੇ ਹੋ ਗਏ ਤੇ ਹੁਣ ਇਹ ਸ਼ਾਇਰ ਕਹਿੰਦਾ ਹੈ ਭਾਈ ਜੀ ਮੈਂ ਹੁਣ ਤੁਹਾਨੂੰ ਲੈਲਾ ਦੇ ਸਬੰਧ ਵਿੱਚ ਇੱਕ ਨਜ਼ਮ ਸੁਣਾਉਣ ਲੱਗਾ ਭਾਈ ਸਾਹਿਬ ਨੇ ਇੰਜ ਹੱਥ ਕੀਤਾ ਗੱਲਾਂ ਇਤਨਾ ਭਰੇ ਆਇਆ ਸੀ ਜ਼ੁਬਾਨ ਚੋਂ ਬੋਲ ਨਹੀਂ ਨਿਕਲਦੇ ਸੀ ਇੰਜ ਹੱਥ ਨਾਲ ਰੋਕੇ ਫਿਰ ਹਿੰਮਤ ਕੀਤੀ ਸੰਭਾਲਿਆ ਤੇ ਫਿਰ ਬੋਲੇ ਜੋ ਬੋਲੇ ਨੇ ਬੜੇ ਧਿਆਨ ਨਾਲ ਸੁਣਨਾ ਮਗੋ ਅਜ਼ਹਾਨ ਲੈ ਲਈ ਬਾਦਲੇ ਸ਼ੌਰੀ ਦਾ ਹੈ ਗੋਆ ਨੰਦ ਲਾਲ ਦੇ ਪਾਗਲ ਦਿਲ ਨੂੰ ਲੈਲਾ ਦਾ ਕਸਾ ਨਾ ਸੁਣਾ ਨਾ ਸੁਣਾ ਮਗੋ ਅਜ਼ਹਾਨ ਲੈ ਲਈ ਲੈਲਾ ਦਾ ਹਾਲ ਨਾ ਸੁਣਾ ਮਗੋ ਅਜ਼ਹਾਨ ਲੈ ਲਈ ਬਾਦਲੇ ਸ਼ੌਰੀ ਦਾ ਹੈ ਗੋਆ ਕਿ ਸ਼ਰਾਏ ਕਸਾ ਹੈ ਮਜਨੂ ਮਰਾ دیਵਾਨਾ ਮੈਂ ਸਾਜ਼ ਤੂੰ ਮੈਨੂੰ ਮਜਨੂ ਦਾ ਕਿੱਸਾ ਸੁਣਾਇਆ ਮੈਂ ਆਪਣੇ ਹੋਸ਼ ਗਵਾ ਬੈਠਾ ਫੇਰ ਹੁਣ ਜੇ ਤੂੰ ਮੈਨੂੰ ਲੈਲਾ ਦਾ ਕਿੱਸਾ ਸੁਣਾਇਆ ਮੈਂ ਆਪਣੀ ਜਾਨ ਗਵਾ ਬੈਠਾ ਮੇਰੀ ਜਾਨ ਜਾਂਦੀ ਰਹੇ ਨਾ ਸੁਣ ਮੇਰੇ ਸੁਣਨ ਦੀ ਤਾਕਤ ਨਹੀਂ ਕਿੱਸਾ ਤੇ ਉਸਨੇ ਮਜਨੂ ਦਾ ਸੁਣਾਇਆ ਜੁੜ ਗਏ ਉਹ ਕਲਗੀਧਰਨਾ ਕਿਸ ਤਰ੍ਹਾਂ ਤੇ ਉਸਨੇ ਮਜਨੂ ਦਾ ਸੁਣਾਇਆ ਜੁੜ ਗਏ ਉਹ ਪ੍ਰਮਾਤਮਾ ਨਾਲ ਸਾਰਾ ਦਿਨ ਕੀਰਤਨ ਦੇ ਰਾਹੀ ਪ੍ਰਮਾਤਮਾ ਦੀ ਵੀ ਗੱਲ ਹੋਵੇ ਮਨ ਪ੍ਰਮਾਤਮਾ ਨਾਲ ਨਹੀਂ ਜੁੜਦਾ ਕੋਈ ਤੇ ਮਜਨੂ ਦੀ ਗੱਲ ਸੁਣ ਕੇ ਵੀ ਜੁੜ ਜਾਂਦਾ ਮਗੋ ਆਜ ਹ ਲੈ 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 ਨਾ ਸੁਣਾ ਮੈਂ ਨਹੀਂ ਸੁਣ ਸਕਿਆ ਮਨ ਦਾ ਲਾਲ ਦੇ ਪਾਗਲ ਦਿਲ ਨੂੰ ਲੈਲਾ ਦੀ ਗੱਲ ਨਾ ਸੁਣਾ ਮਗੋਂ ਅਜ਼ਹਾਲ ਲੈ ਲੈ ਲੇ ਬਾਦਲੇ ਸ਼ੋਰੇ ਦਾ ਹੈ ਕੋਇਆ ਕਿ ਸਰਾਇ ਕਿੱਸਾ ਹੈ ਮਜਨੂੰ ਮਰਾ دیਵਾਨਾ ਐਸਾ ਅਤੇ ਪਾਗਲ ਹੋ ਗਿਆ ਤੋਂ ਮੈਨੂੰ ਮਜਨੂੰ ਦਾ ਕਿੱਸਾ ਕੀ ਸੁਣਾਇਆ ਮੈਂ ਤੇ ਆਪਣੀ ਸਮਝ गवा ਬੈਠਾ ਸੁਧਵੇਂ ਨਾ ਸੋਦਰਈ ਮਤਵੇਂ ਨਾ ਮਤ ਮੈਂ ਤੇ ਆਪਣੀ ਸਮਝ गवा ਬੈਠਾ ਹੁਣ ਤੋਂ ਲੈਲਾ ਦਾ ਕਿੱਸਾ ਮੈਨੂੰ ਸੁਣਾਇਆ ਮੈਂ ਆਪਣੀ ਜਨ गवा ਬੈਠਾ ਮੇਰੇ ਪ੍ਰਾਣ ਚਲੇ ਜਾਣਗੇ ਮੈਂ ਨਹੀਂ ਸੁਣ ਸਕਦਾ ਮੈਨੂੰ ਨਾ ਸੁਣਾ ਇਤਨਾ ਜਜ਼ਬਾਤੀ ਹੋ ਜਾਣਾ ਇਤਨਾ ਭਾਵਨਾ ਨਾਲ ਭਰ ਜਾਣਾ ਇਤਨਾ ਪ੍ਰਭੂ ਪਿਆਰ ਵਿੱਚ ਲੀਨ ਹੋ ਜਾਣਾ ਕਿੱਸਾ ਤੇ ਸਿਰਫ ਮਜਨੂ ਦਾ ਗੁਰੂ ਨਾਨਕ ਦੇ ਕਿੱਸੇ ਸੁਣਾਈਏ ਗੁਰੂ ਅਰਜਨ ਦੇਵ ਜੀ ਦੀਆਂ ਗੱਲਾਂ ਸੁਣਾਈਏ ਗੁਰੂ ਹਰ Rai ਸਾਹਿਬ ਦਾ ਇਤਿਹਾਸ ਸੁਣਾਈਏ ਗੁਰੂ ਗੋਬਿੰਦ ਸਿੰਘ ਜੀ ਦੀ ਮਹਿਮਾ ਸੁਣਾਈਏ ਫਿਰ ਵੀ ਮਨ ਗੁਰੂ ਨਾਲ ਨਾ ਜੁੜੇ ਉਖੜਿਆ ਉਖੜਿਆ ਬੈਠਾ ਰਹੇ। ਤੋਂ ਉਹ ਜਿਹੇ ਮੈਨੂੰ ਚੰਗਾ ਲੱਗਦਾ ਹੈ ਗੁਰੂ ਤੇਰੇ ਕੋਲ ਕੁਝ ਵੀ ਨਹੀਂ ਚਾਹੀਦਾ ਤੇਰੇ ਕੋਲ ਬੈਠਣਾ ਹੀ ਚੰਗਾ ਲੱਗਦਾ। ਤੈਨੂੰ ਸੁਣਨਾ ਹੀ ਚੰਗਾ ਲੱਗਦਾ। ਤੇਰਾ ਹੋਣਾ ਹੀ ਕਾਫੀ। ਇਸ ਅਵਸਥਾ ਚ ਮਨੁੱਖ ਦੇ ਅੰਦਰੋਂ ਮਨੁੱਖਤਾ ਦਾ ਜਨਮ ਹੁੰਦਾ ਹੈ। ਇਨਸਾਨੀਅਤ ਦਾ ਜਨਮ। ਐ ਗੁਰੂ ਅਸੀਂ ਫਿਦਾ ਜਾਂਦੇ ਆਂ ਤੇਰੇ ਤੇ ਕੁਰਬਾਨ ਜਾਂਦੇ ਆਂ ਸਦਕੇ ਜਾਂਦੇ ਆਂ ਦੇਖਣਾ ਚਾਹਿਆ ਸੀ ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹਨਾਂ ਦਾ ਮੇਰੇ ਨਾਲ ਪਸ਼ੂਆਂ ਵਾਲਾ ਸੰਬੰਧ ਹੈ ਕਿ ਮਨੁੱਖਾਂ ਵਾਲਾ ਦੇਖਣਾ ਚਾਹਿਆ ਸੀ ਵਿਸਾਖੀ ਦੇ ਦਿਨ ਨੰਗੀ ਤਲਵਾਰ ਹੋਂ ਨਾਲ ਭਰੀ ਹੋਈ ਭਰੇ ਇਕੱਠੇ ਚ ਕਹਿੰਦੇ ਨੇ ਸਿਰ ਚਾਹੀਦਾ ਸਿਰ ਪ੍ਰੇਮ ਦੇ ਇਤੇ ਸਦਕੇ ਹੋਣਾ ਆਉਂਦਾ ਹੈ ਕੁਰਬਾਨ ਹੋਣਾ ਆਉਂਦਾ ਹੈ ਦੇਣਾ ਆਉਂਦਾ ਹੈ ਇਤਿਹਾਸ ਕਹਿੰਦਾ ਹੈ ਅੱਧੇ ਬੰਦੇ ਭਜ ਗਏ ਸਨ ਅੱਧੇ ਚੋਂ ਅੱਧੇ ਮਾਤਾ ਜੀ ਕੋਲ ਚਲੇ ਗਏ ਕਹਿਣ ਲੱਗੇ ਪਤਾ ਨਹੀਂ ਸਤਗੁਰਾਂ ਨੂੰ ਕੀ ਹੋ ਗਿਆ ਕਹਿੰਦੇ ਨੇ ਸਿਰ ਚਾਹੀਦਾ ਸੀ ਕੋਈ ਬੱਕਰੇ ਆਣ ਤਲਵਾਰ ਲੈ ਕੇ ਖੜੇ ਉਹਨਾਂ ਦੀਆਂ ਅੱਖਾਂ ਹੀ ਦੱਸਦੀਆਂ ਪਈਆਂ ਨੇ ਕੱਟ ਦੇਣ ਕਰੇ 1/4 ਜਿਹੜੇ ਬੈਠੇ ਸਨ ਉਹਨਾਂ ਚ ਵੀ ਬਹੁਤੇ ਸਹਨੇ ਵੇ ਪਰ ਲਾਹੌਰ ਦੇ ਭਾਈ ਦਇਆਰਾਮ ਖੜੇ ਹੋਏ ਹੱਥ ਜੋੜ ਕੇ ਕਹਿਣ ਲੱਗੇ ਮੇਰੇ ਬਾਦਸ਼ਾ ਜਿਸ ਦਿਨ ਇਹ ਸਿਰ ਤੁਹਾਡੇ ਕਦਮਾਂ ਤੇ ਰੱਖਿਆ ਸੀ ਇਹ ਤੇ ਮੈਂ ਉਦੋਂ ਹੀ ਤੁਹਾਨੂੰ ਦੇ ਦਿੱਤਾ ਸੀ ਆਪਣਾ ਹੈ ਹੀ ਨਹੀਂ ਮੰਗਦੇ ਕਿਉਂ ਐ ਤੇ ਹੈ ਹੀ ਤੁਹਾਡਾ ਐਨਾ ਇਸ ਮਨੁੱਖ ਦੇ ਅੰਦਰ ਸੱਚੀ ਮਨੁੱਖਤਾ ਸੀ ਇਨਸਾਨੀਅਤ ਸੀ ਤੇ ਗੁਰੂ ਸਦਕੇ ਜਾਂਦੇ ਆ ਕੁਰਬਾਨ ਜਾਂਦੇ ਆ ਫਿਦਾ ਜਾਂਦੇ ਆ ਲੋਭ ਦੇ ਤੇ ਕੁਝ ਲੈਣਾ ਹੁੰਦਾ ਆਪਣੇ ਲੋਭ ਕੋ ਕੀ ਨਾ ਹੋਵੇ ਤੂੰ ਚੰਗਾ ਲੱਗਦਾ ਹੈ ਕੋਈ ਟੁੱਕਰ ਪਾ ਦੇਗਾ ਤੂੰ ਚੰਗਾ ਲੱਗਦਾ ਹੈ ਕੋਈ ਕੰਮ ਸਿਰੇ ਛਾੜ ਦੇਗਾ ਨਾ ਛਾੜਿਆ ਤੇ ਫਿਰ ਕੁਝ ਵੀ ਨਹੀਂ ਤੇਰਾ ਦਰ ਵੀ ਛੋੜ ਦੇ ਤੇਰਾ ਘਰ ਵੀ ਛੋੜ ਦੇ ਉੰਜ ਹੀ ਚੰਗਾ ਲੱਗਦਾ ਹੈ ਤੇਰਾ ਹੋਣਾ ਉੰਜ ਹੀ ਕਾਫੀ ਹੈ ਇੱਥੇ ਮਨੁੱਖ ਦੇ ਅੰਦਰ ਮਨੁੱਖਤਾ ਦਾ ਜਨਮ ਆਉਂਦਾ ਹੈ ਇਨਸਾਨ ਦੇ ਅੰਦਰ ਇਨਸਾਨੀਅਤ ਦਾ ਜਨਮ ਆਉਂਦਾ ਹੈ ਮੈਂ ਫਿਰ ਦੁਹਰਾਵਾਂ ਮਨੁੱਖ ਪਸ਼ੂ ਦੀ ਤਰ੍ਹਾਂ ਜੀ ਸਕਦਾ ਹੈ ਮਨੁੱਖ ਮਨੁੱਖ ਦੀ ਤਰ੍ਹਾਂ ਜੀ ਸਕਦਾ ਹੈ ਮਨੁੱਖ ਦੇਵਤੇ ਦੀ ਤਰ੍ਹਾਂ ਜੀ ਸਕਦਾ ਹੈ ਮਨੁੱਖ ਰੱਬ ਦੀ ਤਰ੍ਹਾਂ ਜੀ ਸਕਦਾ ਹੈ ਪਰਮਾਤਮਾ ਦੀ ਤਰ੍ਹਾਂ ਜੀ ਸਕਦਾ ਪ੍ਰੇਮ ਦੇ ਵਿੱਚ ਬਰਾਬਰੀ ਆਉਂਦੀ ਹੈ ਮਾਨਵਤਾ ਦੇ ਵਿੱਚ ਬਰਾਬਰੀ ਆਉਂਦੀ ਹੈ ਜਿਵੇਂ ਤੁਸੀਂ ਸੁਣਦੇ ਹੋ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦ ਪੰਜਾਂ ਨੂੰ ਅੰਮ੍ਰਿਤ ਪਾਨ ਕਰਾਇਆ ਤਾਂ ਖਿਆਲ ਆਇਆ ਮੈਂ ਅੰਮ੍ਰਿਤ ਦੇਣ ਵਾਲਾ ਇਹ ਲੈਣ ਵਾਲੇ ਦੇਣ ਦੇ ਨਾਤੇ ਮੈਂ ਦਾਤਾ ਲੈਣ ਦੇ ਨਾਤੇ ਬਿਖਾਰੀ ਮੈਂ ਦੇਣ ਵਾਲਾ ਇਹ ਲੈਣ ਵਾਲੇ ਦੇਣ ਦੇ ਨਾਤੇ ਮੈਂ ਗੁਰੂ ਲੈਣ ਦੇ ਨਾਤੇ ਸਿੱਖ ਇਹ ਸਿਸ਼ ਪੇਤੇ ਫਿਰ ਬਰਾਬਰੀ ਨਹੀਂ ਇੱਕ ਬਿਖਾਰੀ ਇੱਕ ਦਾਤਾ ਇੱਕ ਸਿੱਖ ਤੇ ਇੱਕ ਗੁਰੂ ਜਿਸ ਦੇ ਰੋਮ ਰੋਮ ਵਿੱਚ ਅੰਮ੍ਰਿਤ ਹੈ ਜਿਹਦੀ ਦ੍ਰਿਸ਼ਟੀ ਵਿੱਚ ਅੰਮ੍ਰਿਤ ਹੈ ਜਿਹਦੇ ਬੋਲਾਂ ਵਿੱਚ ਅੰਮ੍ਰਿਤ ਹੈ ਜਿਹਦੇ ਹੱਥਾਂ ਵਿੱਚ ਅੰਮ੍ਰਿਤ ਹੈ ਜਿਦੇ ਕਦਮਾਂ 'ਚ ਵੀ ਅੰਮ੍ਰਿਤ ਹੈ ਜੋ ਚਲੇ ਇਸ ਜ਼ਮੀਨ ਦੇ ਜ਼ਰਿਆਂ ਨੂੰ ਵੀ ਪਵਿੱਤਰ ਕਰਕੇ ਰੱਖ ਦਿੰਦਾ ਹੈ ਉਹ ਇਨਾ ਪੰਝਾਂ ਦੇ ਅੱਗੋਂ ਹੱਥ ਜੋੜ ਕੇ ਮੰਗਦਾ ਹੈ ਜਿਵੇਂ ਤੁਸੀਂ ਛਕਿਆ ਹੁਣ ਮੈਨੂੰ ਵੀ ਛਕਾਓ ਮੈਨੂੰ ਵੀ ਅੰਮ੍ਰਿਤ ਪਾਨ ਕਰ ਕੋਈ ਲੋੜ ਨਹੀਂ ਸੀ ਮੈਂ ਫਿਰ ਦੌਰਾਵਾਂ ਜਿਦੇ ਬੋਲਾਂ 'ਚ ਅੰਮ੍ਰਿਤ ਹੈ ਜਿਦੀ ਦ੍ਰਿਸ਼ਟੀ 'ਚ ਅੰਮ੍ਰਿਤ ਹੈ ਜਿਦੇ ਹਰ ਕਰਮ ਵਿੱਚ ਅਮਰਤ ਦੀ ਧਾਰਾ ਹੈ ਉਹ ਕਿਉਂ ਮੰਗ ਰਿਹਾ ਹੈ ਬਰਾਬਰੀ ਹੋ ਜਾਏ ਬਰਾਬਰੀ ਹੋ ਜਾਏ ਕਾਈ ਦੂਜੇ ਭਾਈ ਗੁਰਦਾਸ ਨੇ ਕਹਿਣਾ ਪਿਆ ਜੋ ਗੁਰੂ ਸੀ ਉਹ ਸਿੱਖ ਬਣ ਗਿਆ ਔਰ ਜਿਹੜੇ ਸਿੱਖ ਸਨ ਉਹ ਗੁਰੂ ਬਣ ਗਏ ਨੇ ਬਰਾਬਰੀ ਹੋ ਗਈ ਹੈ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰੂ ਜੀ ਇਤੇ ਕਮਾਲ ਹੋ ਗਿਆ ਇਥੋਂ ਸੱਚੀ ਇਨਸਾਨੀਅਤ ਦਾ ਜਨਮ ਹੁੰਦਾ ਹੈ ਮਨੁੱਖਤਾ ਦਾ ਜਨਮ ਫਿਰ ਹੋਰ ਤੀਜਾ ਸੰਵੰਦ ਐ ਗੁਰੂ ਤੂੰ ਕਿਤਨੀ ਬਰਾਬਰੀ ਦੇਵੇਂ ਫਿਰ ਵੀ ਤੂੰ ਮਹਾਨ ਹੈ ਉੱਚਾ ਐ ਪ੍ਰਭੂ ਤੂੰ ਕਿਤਨੀ ਬਰਾਬਰੀ ਦੇਵੇਂ ਪਰਮਾਤਮਾ ਤੂੰ ਮਹਾਨ ਹੈ ਸੀ ਤੇਰੇ ਸਾਹਮਣੇ ਕੁਝ ਵੀ ਨਹੀਂ ਕੁਝ ਵੀ ਨਹੀਂ ਇਹ ਫਿਰ ਸ਼ਰਧਾ ਦਾ ਸੰਬੰਧ ਹੈ ਪਹਿਲਾ ਸੰਬੰਧ ਲੋਭ ਦਾ ਸੰਬੰਧ ਪਸ਼ੁ ਹੈ ਦੂਜਾ ਸੰਬੰਧ ਪ੍ਰੇਮ ਦਾ ਸੰਬੰਧ ਮਨੁੱਖ ਤੀਸਰਾ ਸੰਬੰਧ ਸ਼ਰਧਾ ਦਾ ਸੰਬੰਧ ਦੇਵਤੇ ਅਤੇ ਦੇਵਤਾ ਹੋ ਗਿਆ ਸ਼ਰਧਾ ਮਨੁੱਖ ਨੂੰ ਫਰਿਸ਼ਤਾ ਬਣਾ ਦਿੰਦੀ ਸ਼ਰਧਾ ਮਨੁੱਖ ਨੂੰ ਦੇਵਤਾ ਬਣਾ ਦਿੰਦੀ ਹੁਣੇ ਜਥੇਦਾਰ ਸਭ ਮੈਨੂੰ ਕਹਿ ਰਹੇ ਸਨ ਵੀ ਤੁਸੀਂ ਇਸ ਸੰਬੰਧ ਵਿੱਚ ਇੱਕ ਚਿੱਠੀ ਜ਼ਰੂਰ ਅਕਾਲ ਤਖਤ ਤੇ ਲਿਖਿਓ ਔਰ ਅੱਜ ਹੀ ਲਿਖ ਕੇ ਭੇਜਣਾ ਮੈਂ ਵਜ਼ਦਾ ਕੀਤਾ ਮੈਂ ਜਾ ਕੇ ਫਾਰਗ ਹੋ ਕੇ ਅੱਜ ਹੀ ਲਿਖ ਕੇ ਫਿਕਸ ਕਰਕੇ ਭੇਜਾਂਗਾ ਕੁਝ ਆਪਣੇ ਆਪ ਨੂੰ ਜੋ ਅਕਲ ਦੇ ਧਨੀ ਸਮਝਦੇ ਨੇ ਕਲਮ ਦੇ ਧਨੀ ਸਮਝਦੇ ਨੇ ਬੜਾ ਸਿਆਣਾ ਸਮਝਦੇ ਨੇ ਉਹਨਾਂ ਨੇ ਲੇਖ ਤੇ ਬੌਲ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਵੀ ਲਿਖੇ ਕੌਮ ਦੇ ਖਿਲਾਫ ਵੀ ਲਿਖੇ ਨੇ ਬਾਣੀ ਦੇ ਵੀ ਖਿਲਾਫ ਲਿਖੇ ਨੇ ਸਿੱਖ ਰੋ ਰੀਤ ਦੇ ਖਿਲਾਫ ਵੀ ਬੜੀ ਚਰਚਾ ਮੈਨੂੰ ਕਹਿ ਲਗੇ ਵਿਸ਼ਵ ਸਿੱਖ ਪ੍ਰਚਾਰਕ ਸੰਸਥਾ ਦੀ ਤਰਫੋਂ ਤੁਹਾਡੇ ਵਿਚਾਰ ਵੀ ਆਣੇ ਚਾਹੀਦੇ ਨੇ ਮਹਿਕਮੇ ਤੇ ਹਰ ਸਤੇ ਹੀ ਤੇ ਬੋਲਿਆ ਹਾਂ ਮੈਂ ਲਿਖਤੀ ਨਹੀਂ ਦਿੱਤੇ ਤੁਸੀਂ ਅੱਜ ਕਹਿਆ ਕਿ ਮੈਂ ਅੱਜ ਲਿਖਤੀ ਵੀ ਦੇ ਦੇ ਉਸ ਸ਼ਰਦਾ ਤੋਂ ਹੀਣ ਮਨੁੱਖ ਨੇ ਲਿਖਿਆ ਰੁਮਾਲਿਆਂ ਦੇ ਚ ਇੱਕ ਪੌਥੀ ਨੂੰ ਠੱਪ ਕੇ ਰੱਖ ਦੇਣਾ ਦਿਨ ਭਰ ਇਹ ਲਵਜ਼ ਅੱਗੇ ਜੋ ਨੇ ਇਹ ਜ਼ਬਾਨ ਕਹਿ ਨਹੀਂ ਸਕਦੀ ਉਹ ਜ ਆਪਣੇ ਆਪ ਨੂੰ ਸਿੱਖ ਕਹਿੰਦੇ ਵਿਦਵਾਨ ਕਹਿੰਦੇ ਅਮਰਦੀ ਦੇ ਤੈ ਵੀ ਤਰਕ ਕੀਤੀ ਹੈ ਕਥਾ ਕੀਰਤਨ ਤੇ ਵੀ ਤਰਕ ਕੀਤੀ ਹੈ ਔਰ ਪਤਾ ਨਹੀਂ ਫਿਰ ਕੀ ਹੋਣਾ ਚਾਹੀਦਾ ਸ਼ਾਇਦ ਇਹ ਚੰਨਨ ਗੁਰਦੁਆਰਿਆਂ ਨੂੰ ਕਲੱਬ ਹੀ ਬਣਾ ਦੇ। ਔਰ ਆਪਣੇ ਆਪ ਨੂੰ ਵਿਦਵਾਨ ਕਹਿੰਦੇ ਵਿਦਵਾਨ ਹੋਣ ਦਾ ਇੰਨਾ ਹੀ ਮਤਲਬ ਹੈ ਕਿ ਸ਼ਰਦਾ ਤੋਂ ਹੀਣਾ ਹੋਣਾ ਸ਼ਰਦਾ ਕੋਈ ਚੀਜ਼ ਨਹੀਂ। ਮੈਂ ਅਰਜ਼ ਕਰਾਂ ਇਸ ਤਰ੍ਹਾਂ ਦੇ ਬੰਦੇ ਤੇ ਮਨੁੱਖ ਵੀ ਨਹੀਂ ਨੇ ਬਿਲਕੁਲ ਪਸ਼ੂਆਂ ਦੇ ਤਲ ਜੀ ਰਹੇ। ਬਿਲਕੁਲ ਤਲ ਜੇ ਬਿਲਕੁਲ